ਵਾਹਿਗੁਰੂ, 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 ਵਾਹਿਗੁਰੂ।
ਵੰਗਾਰ ਪਾਈ। ਆਖਰ ਦੋਵਾਂ ਪਾਸਿਆਂ ਤੋਂ ਜਦੋਂ ਵੰਗਾਰ ਆਹਮੋ ਸਾਹਮਣੇ ਹੋਈ, ਸਿੰਘਾਂ ਨੇ ਆਖਿਆ, ਅਸੀਂ 2.5 ਲੱਖ ਆਂ, ਦੋ ਜਾਣੇ ਆਂ, ਤੁਸੀਂ ਬਹੁਤੇ ਆਏ ਹੋ, ਟਾਕਰਾ ਬਰਾਬਰੀ ਦਾ ਕਰ ਲਈਏ। ਬਰਾਬਰੀ ਦਾ ਨਾ ਸਹੀ, ਸਾਡੇ ਨਾਲੋਂ ਦੋ ਗੁਣਾ, ਚਾਰ ਗੁਣਾ ਘੱਲ ਕੇ ਵੇਖ ਲਓ। ਥੋੜ੍ਹੇ ਥੋੜ੍ਹੇ ਸਿਪਾਹੀ ਘੱਲੇ, ਟਾਕਰਾ ਹੋਇਆ, ਸਿੰਘਾਂ ਸੱਥਰ ਵਿਛਾ ਦਿੱਤੇ। ਆਖਰ ਇਹਨਾਂ ਨੇ ਇੱਕਦਮ ਫਿਰ ਗੋਲੀਆਂ ਚਲਾਈਆਂ, ਇੱਕਦਮ ਤੀਰ ਚਲਾਏ, ਇੱਕਦਮ ਹਮਲਾ ਕੀਤਾ। ਬਹੁਤ ਭਿਆਨਕ ਕੱਟਾ ਵੱਢ ਹੋਈ, ਬਹੁਤ ਭਿਆਨਕ ਜੰਗ ਹੋਇਆ। ਤਾਂ ਜਾ ਕੇ ਇਹਨਾਂ ਨੇ ਜ਼ਖਮੀ ਕੀਤਾ। ਲਿਖਦੇ ਨੇ, ਜਿੰਨਾ ਚਿਰ ਤਲਵਾਰਾਂ, ਤੀਰਾਂ ਤੇ ਗੋਲੀਆਂ ਸਿੰਘਾਂ ਦੇ ਮਾਸ ਵਿੱਚ ਹੀ ਖੁੱਭਦੀਆਂ ਰਹੀਆਂ, ਓਨਾ ਚਿਰ ਸਿੰਘ ਡਿੱਗੇ ਉਦੋਂ ਜਦੋਂ ਉਹਨਾਂ ਦੀਆਂ ਹੱਡੀਆਂ ਤੱਕ ਟੁੱਟ ਗਈਆਂ। ਜਦੋਂ ਹੱਡਾਂ ਤੱਕ ਜਾ ਕੇ ਇਹ ਵਾਰ ਲੱਗੇ, ਜਦੋਂ ਹੱਡੀਆਂ ਹੀ ਟੁੱਟ ਗਈਆਂ, ਫੇਰ ਸਿੰਘ ਡਿੱਗੇ ਨਹੀਂ, ਓਨਾ ਚਿਰ ਜੂਝਦੇ ਰਹੇ। 2.5 ਲੱਖ ਫੌਜਾਂ, ਉਹਨਾਂ ਨੇ ਕੁੱਲ ਦੁਨੀਆ ਦੇ ਵਿੱਚ ਇਹ ਨਾਅਰਾ ਉੱਚਾ ਬੁਲੰਦ ਕਰ ਦਿੱਤਾ ਕਿ ਸਿੰਘ ਭਾਵੇਂ ਇੱਕ ਵੀ ਬਚਿਆ ਹੋਵੇ, ਇੱਕ ਵੀ ਬਚਿਆ ਹੋਵੇ ਦੁਨੀਆ ਤੇ, ਇਹ ਨਾਅਰਾ ਗੂੰਜਦਾ ਰਹੇਗਾ। ਆਓ ਰਲ ਮਿਲ ਕੇ ਸਾਰੀ ਸੰਗਤ ਪੜ੍ਹੀਏ, ਰਾਜ ਕਰੇਗਾ, ਰਾਜ ਕਰੇਗਾ। ਜਿੰਨਾ ਚਿਰ ਗੁਰੂ ਕਾ ਖਾਲਸਾ ਭਾਵੇਂ ਇੱਕ ਵੀ ਦੁਨੀਆ ਤੇ ਮੌਜੂਦ ਰਹੇਗਾ, ਇਹ ਨਾਅਰਾ ਗੂੰਜਦਾ ਰਹੇਗਾ। ਇਹ ਨਾਅਰਾ ਕਦੇ ਸੰਸਾਰ ਤੋਂ ਮੁੱਕਣਾ ਨਹੀਂ। ਇਸ ਕਰਕੇ ਸਾਧ ਸੰਗਤ ਜੀ, ਉਹਨਾਂ ਮਹਾਂਪੁਰਖਾਂ ਦੀ ਸ਼ਹਾਦਤ ਅੱਜ ਸਾਨੂੰ ਖਾਲਸੇ ਦੇ ਰਾਜ ਦੇ ਸੰਕਲਪ ਨੂੰ ਆਪਣੇ ਹਿਰਦਿਆਂ ਵਿੱਚ ਤਾਜ਼ਾ ਕਰਨ ਵਾਸਤੇ ਸਾਨੂੰ ਮੁੜ ਕੇ ਝੰਜੋੜਦੀ। ਉੱਥੇ ਹੀ ਧੰਨ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦਾ ਮੀਰੀ ਪੀਰੀ ਦਾ ਸਿਧਾਂਤ, ਕਿਉਂਕਿ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਹੈ ਨਾ, ਭਾਵੇਂ ਗੁਰਬਾਣੀ ਵਿੱਚ ਪਹਿਲੇ ਪਾਤਸ਼ਾਹ ਵੇਲੇ ਤੋਂ ਹੀ ਮੌਜੂਦ ਹੈ, ਇਹ ਨਹੀਂ ਹੈ ਵੀ ਪੰਜਵੇਂ ਪਾਤਸ਼ਾਹ ਤੱਕ ਮੀਰੀ ਪੀਰੀ ਹੈ ਨਹੀਂ ਸੀ ਤੇ ਛੇਵੇਂ ਪਾਤਸ਼ਾਹ ਵੇਲੇ ਜਾ ਕੇ ਆਈ ਹੈ। ਨਹੀਂ, ਨਹੀਂ, ਸਿਧਾਂਤ ਰੂਪ ਦੇ ਵਿੱਚ ਤਾਂ ਪਹਿਲਾਂ ਹੀ ਮੌਜੂਦ ਹੈ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਨੇ ਇਹਨੂੰ ਰੂਪਮਾਨ ਕੀਤਾ, ਰੂਪਮਾਨ ਕੀਤਾ। ਸ਼ਸਤਰ ਧਾਰਨ ਦਿਵਸ ਆਉਂਦਾ ਪਿਆ ਹੈ ਤੇ ਸ਼ਸਤਰਾਂ ਦੇ ਜਦੋਂ ਦਰਸ਼ਨ ਕਰਦੇ ਆ ਨਾ, ਵਿਸ਼ੇਸ਼ ਕਰਕੇ ਸਾਧ ਸੰਗਤ ਜੀ ਧਿਆਨ ਦਿਓ ਜੇ, ਜਿਨ੍ਹਾਂ ਜਿਨ੍ਹਾਂ ਸਥਾਨਾਂ ਤੇ ਸ਼ਸਤਰ ਨੇ ਸਤਿਗੁਰਾਂ ਦੇ, ਜ਼ਰੂਰ ਯਾਤਰਾ ਕਰਨੀ ਚਾਹੀਦੀ, ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ। ਇੱਕ ਤਾਂ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਨੇ ਆਂ ਤੇ ਸਾਧ ਸੰਗਤ ਜੀ, ਜਿਸ ਵੇਲੇ ਆਪਾਂ ਘੰਟਾ ਘਰ ਵਾਲੇ ਪਾਸੇ ਤੋਂ, ਦਰਸ਼ਨੀ ਡਿਉਢੀ ਵਾਲੇ ਪਾਸੇ ਤੋਂ ਅੰਦਰ ਨੂੰ ਪ੍ਰਵੇਸ਼ ਕਰਦੇ ਆਂ ਤੇ ਉੱਥੇ ਪਰਕਰਮਾ ਦੇ ਵਿੱਚੋਂ ਦਰਵਾਜ਼ਾ ਜਿਹੜਾ ਖੁੱਲ੍ਹਦਾ ਹੈ, ਉੱਪਰ ਨੂੰ ਜਾਂਦਾ ਹੈ ਕੇਂਦਰੀ ਸਿੱਖ ਅਜਾਇਬ ਘਰ ਵੱਲ। ਜ਼ਰੂਰ ਉੱਥੇ ਦਰਸ਼ਨ ਕਰਿਆ ਕਰੀਏ। ਸਤਿਗੁਰਾਂ ਦੇ ਸ਼ਸਤਰ ਮੌਜੂਦ ਨੇ, ਛੇਵੇਂ ਪਾਤਸ਼ਾਹ ਜੀ ਦੀ ਮੀਰੀ ਤੇ ਪੀਰੀ ਦੀ ਤਲਵਾਰ ਮੌਜੂਦ ਹੈ, ਦਰਸ਼ਨ ਕਰਿਆ ਕਰੀਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਤਖਤ ਸਾਹਿਬਾਨ ਜੀ ਤੇ ਜਾਂਦੇ ਆ, ਕੇਸਗੜ੍ਹ ਸਾਹਿਬ ਸਤਿਗੁਰਾਂ ਦੇ ਦਰਸ਼ਨ ਕਰੀਏ, ਅਕਾਲ ਤਖਤ ਸਾਹਿਬ ਸਤਿਗੁਰਾਂ ਦੇ ਸ਼ਸਤਰਾਂ ਦੇ ਦਰਸ਼ਨ, ਬਾਬਾ ਦੀਪ ਸਿੰਘ ਜੀ ਦੇ ਔਰ ਹੋਰ ਸੂਰਮਿਆਂ ਯੋਧਿਆਂ ਮਹਾਂਪੁਰਖਾਂ ਦੇ ਸ਼ਸਤਰਾਂ ਦੇ ਦਰਸ਼ਨ। ਇਸ ਤੋਂ ਇਲਾਵਾ ਤਖਤ ਸਾਹਿਬਾਨ ਜੀ ਤੋਂ ਇਲਾਵਾ ਆ ਧਿਆਨ ਦਿਓ ਬੇਨਤੀ ਵੱਲ ਸਾਰੀ ਸੰਗਤ, ਆਪ ਜਿਹੜੇ ਇੱਥੇ ਮੌਜੂਦ ਔਰ ਜਿੰਨੀ ਸੰਗਤ ਟੀਵੀ ਰਾਹੀਂ, ਇੰਟਰਨੈਟ ਰਾਹੀਂ ਸੁਣਦੇ ਹੋ, ਮੈਂ ਆਪ ਜੀ ਨੂੰ ਵੀ ਬੇਨਤੀ ਕਰਨ ਲੱਗਾ। ਪਿਛਲੇ ਦਿਨੀਂ ਦਾਸ ਨੂੰ ਦਰਸ਼ਨ ਕਰਨ ਦਾ ਸੁਭਾਗ ਮਿਲਿਆ ਸੀ। ਨਾਭੇ ਸ਼ਹਿਰ ਦੇ ਵਿੱਚ ਸਥਾਨ ਹੈ ਗੁਰਦੁਆਰਾ ਘੋੜਿਆਂ ਵਾਲਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹਜ਼ੂਰੀ ਸਿੰਘ ਨਗਾਰਚੀ ਸਿੰਘ ਬਾਬਾ ਆਜਾਪਾਲ ਸਿੰਘ ਜੀ, ਉਹਨਾਂ ਮਹਾਂਪੁਰਖਾਂ ਦਾ ਉਹ ਸਥਾਨ ਹੈ। ਤੇ ਜਰੂਰ ਸੰਗਤ ਜੀ ਦਰਸ਼ਨ ਕਰਿਓ, ਆਪਣੇ ਬੱਚਿਆਂ ਨੂੰ ਵੀ ਦਰਸ਼ਨ ਕਰਵਾਇਓ। ਬਿਲਕੁਲ ਚੱਲਦੀ ਹਾਲਤ ਦੇ ਵਿੱਚ ਸਤਿਗੁਰਾਂ ਦੇ ਵੇਲੇ ਦੇ ਗੁਰੂ ਕੇ ਸਿੰਘਾਂ ਦੇ ਸ਼ਸਤਰ ਜਿਹੜੇ ਨੇ, ਉਹ ਬੰਦੂਕਾਂ ਔਰ ਛੋਟੇ ਜਿਹਨੂੰ ਪਿਸਤੌਲ ਕਹਿੰਦੇ ਅੱਜ ਕੱਲ੍ਹ ਦੀ ਬੋਲੀ ਦੇ ਵਿੱਚ, ਇਸੇ ਤਰ੍ਹਾਂ ਪੁਰਾਤਨ ਨਗਾਰੇ, ਪੁਰਾਤਨ ਜਿਹੜੀਆਂ ਤੇਗਾਂ, ਕਟਾਰਾਂ ਔਰ ਪੁਰਾਤਨ ਤੀਰ, ਬਰਛੇ, ਇਸੇ ਤਰ੍ਹਾਂ ਜਿਹੜੇ ਹੈ ਉਹ ਕਿੰਨੇ ਹੀ ਸ਼ਸਤਰ ਨੇ। ਤੇ ਜ਼ਰੂਰ ਸਾਨੂੰ ਸ਼ਸਤਰਾਂ ਦੇ ਦਰਸ਼ਨ ਕਰਨੇ ਚਾਹੀਦੇ। ਸ਼ਸਤਰ ਧਾਰਨ ਦਿਵਸ ਆ ਰਿਹਾ, ਛੇਵੇਂ ਪਾਤਸ਼ਾਹ ਦਾ ਮੀਰੀ ਪੀਰੀ ਦਿਵਸ ਆ ਰਿਹਾ ਹੈ। ਮੈਂ ਤਾਂ ਅਰਜ਼ ਕਰਨ ਲੱਗਾ, ਤਖਤਾਂ ਤੇ ਜਾਓ, ਪੰਜਾਂ ਤਖਤਾਂ ਤੇ, ਜਿਹੜਾ ਤਖਤ ਸਾਹਿਬ ਦਾ ਮੁੱਖ ਸਥਾਨ ਹੁੰਦਾ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਇੱਕ ਪਾਸੇ ਹੈ, ਮੁੱਖ ਸਥਾਨ ਤੇ ਸ਼ਸਤਰਾਂ ਦਾ ਪ੍ਰਕਾਸ਼ ਹੈ। ਦਮਦਮਾ ਸਾਹਿਬ ਚਲੇ ਜਾਓ, ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੇ ਸਾਹਮਣੇ ਤਖਤ ਸਾਹਿਬ ਜੀ ਦੇ ਉੱਤੇ ਉਹ ਸਾਰੇ ਸ਼ਸਤਰ, ਸੁਭਾਇਮਾਨ ਸ਼ਸਤਰਾਂ ਦਾ ਪ੍ਰਕਾਸ਼ ਹੈ। ਇਸੇ ਤਰ੍ਹਾਂ ਪਟਨਾ ਸਾਹਿਬ, ਹਜੂਰ ਸਾਹਿਬ, ਪੰਜਾਂ ਤਖਤਾਂ ਤੇ ਸ਼ਸਤਰ ਪ੍ਰਕਾਸ਼ਮਾਨ ਨੇ।
ਤੇ ਜਿਹੜੇ ਆਪਣੇ ਵੱਡਿਆਂ ਦੀ ਕਰਨੀ ਕਮਾਈ ਦੇ ਝਲਕਾਰੇ ਵੱਜਣਗੇ। ਇਹ ਉਹ ਸ਼ਸਤਰ ਨੇ ਜਿਨ੍ਹਾਂ ਨੇ ਸਾਡੇ ਗੁਲਾਮੀ ਦੇ ਤੌਕ ਕੱਟੇ। ਇਹ ਉਹ ਸ਼ਸਤਰ ਨੇ ਜਿਨ੍ਹਾਂ ਨੇ ਸਾਡੇ ਮੱਥੇ ਦੇ ਕਲੰਕ ਧੋਤੇ। ਇਹ ਉਹ ਸ਼ਸਤਰ ਨੇ ਜਿਨ੍ਹਾਂ ਨੇ ਸਾਡੀ ਅਣਖ, ਸਾਡੀ ਵੀਰਤਾ ਨੂੰ ਜਗਾਇਆ। ਇਹ ਉਹ ਸ਼ਸਤਰ ਨੇ ਜਿਨ੍ਹਾਂ ਨੇ ਸਾਨੂੰ ਗਰੀਬਾਂ ਨੂੰ ਨਵਾਂ ਜੀਵਨ ਦਿੱਤਾ। ਇੱਥੋਂ ਤੱਕ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਹੋਏ ਐ, 1961 ਦੇ ਏੜ ਗੇੜ ਦੀ ਗੱਲ ਹੈ, ਜਥੇਦਾਰ ਸਰਮ ਸਿੰਘ ਜੀ ਸਰਮ। ਉਸ ਵੇਲੇ ਇੰਗਲੈਂਡ ਤੋਂ ਲਿਆਂਦੇ ਗਏ ਸਨ ਸ਼ਸਤਰ ਦਸਮ ਬਾਦਸ਼ਾਹ ਜੀ ਦੇ। ਤੇ ਉਸ ਵੇਲੇ ਇਹ ਸ਼ਸਤਰਾਂ ਦੇ ਸਬੰਧ ਵਿੱਚ ਉਹਨਾਂ ਨੇ ਕਵਿਤਾ ਲਿਖੀ ਸੀ ਬੜੀ ਪਿਆਰੀ। ਤੇ ਉਹਨਾਂ ਨੇ ਆਖਿਆ ਕਿ ਉਂਝ ਤਾਂ ਦੁਨੀਆ ਤੇ ਬਥੇਰੇ ਨੇ ਸ਼ਸਤਰ, ਪਰ ਇਹਨਾਂ 'ਚ ਵਾਧਾ ਕਿ ਇਹ ਤੇਰੇ ਨੇ ਸ਼ਸਤਰ। ਇਹ ਸ਼ਸਤਰ ਨੇ ਕਿਸੇ ਆਦਰਸ਼ ਦੇ ਲਖਾਇਕ, ਧਰਮ ਦੀ ਧੁਜਾ ਦੇ ਫਰੇਰੇ ਨੇ ਸ਼ਸਤਰ। ਇਹ ਸ਼ਸਤਰ ਨੇ ਨਸ਼ਤਰ ਗੁਰੂ ਵੈਦ ਦੇ, ਰੋਗੀ ਦੇ ਮਿੱਤਰ ਭਲੇਰੇ ਨੇ ਸ਼ਸਤਰ। ਨਸ਼ਤਰ ਹੁੰਦੇ ਨੇ ਔਜ਼ਾਰ। ਡਾਕਟਰ ਦੇ ਕੋਲ ਵੇਖੋ, ਆਪਰੇਸ਼ਨ ਕਰਨ ਦੇ ਔਜ਼ਾਰ ਹੁੰਦੇ ਨਾ, ਜਿਵੇਂ ਡਾਕਟਰ ਦੇ ਕੋਲ ਆਪਰੇਸ਼ਨ ਕਰਨ ਦੇ ਔਜ਼ਾਰ ਹੁੰਦੇ ਨੇ, ਉਹਨਾਂ ਵੱਲ ਵੇਖ ਕੇ ਇਹ ਆਸ ਜਾਗਦੀ ਹੈ, ਡਾਕਟਰ ਆਪਰੇਸ਼ਨ ਕਰੇਗਾ, ਇਹਨਾਂ ਸ਼ਸਤਰਾਂ ਨਾਲ ਜੀਵਨ ਦਾਨ ਦੇਵੇਗਾ। ਕਹਿਣ ਲੱਗੇ, ਇਹ ਸ਼ਸਤਰ ਨੇ ਨਸ਼ਤਰ ਗੁਰੂ ਵੈਦ ਦੇ, ਰੋਗੀ ਦੇ ਮਿੱਤਰ ਭਲੇਰੇ ਨੇ ਸ਼ਸਤਰ। ਇਹਨਾਂ ਸ਼ਸਤਰਾਂ ਨੇ ਸਰਮ ਰੱਖੀ ਵਤਨ ਦੀ, ਤਾਂ ਹੀ ਪੂਜਦਾ ਵਤਨ ਅੱਜ ਤੇਰੇ ਨੇ ਸ਼ਸਤਰ। ਅੱਜ ਕੁੱਲ ਸੰਸਾਰ ਸਤਿਗੁਰਾਂ ਦੇ ਸ਼ਸਤਰਾਂ ਅੱਗੇ ਸੀਸ ਕਿਉਂ ਝੁਕਾਉਂਦਾ ਹੈ? ਕਿਉਂਕਿ ਇਹਨਾਂ ਸ਼ਸਤਰਾਂ ਨੇ ਜ਼ੁਲਮ ਨੂੰ ਠੱਲ ਪਾਈ। ਐਵੇਂ ਨਹੀਂ ਜੈ ਤੇਗੰ ਆਖਿਆ। ਕਿਉਂ ਆਖਿਆ? ਖੰਡ ਵਿਹੰਡੰ ਖਲ ਦਲ ਖੰਡੰ ਅਤਰ ਮੰਡੰ ਬਰਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ ਸੁਖ ਸੰਤਾਂ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਅਸ ਸਰਣੰ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ ਮਮ ਪ੍ਰਤਪਾਰਣ ਜੈ ਤੇਗੰ। ਐਵੇਂ ਨਹੀਂ ਤੇਗ ਦੀ ਜੈ ਜੈਕਾਰ ਕੀਤੀ। ਇਹ ਤੇਗ ਜਦੋਂ ਦਲੀਲਾਂ ਅਪੀਲਾਂ ਮੁੱਕ ਜਾਂਦੀਆਂ, ਫਿਰ ਇਹ ਕਰਾਮਾਤ ਹੈ, ਕਰਾਮਾਤ ਦੀ ਤਰ੍ਹਾਂ ਕੰਮ ਕਰਦੀ ਹੈ। ਇਸ ਲਈ ਮਹਾਰਾਜ ਨੇ ਜਿੱਥੇ ਸ਼ਾਸਤਰ ਦਿੱਤਾ, ਉੱਥੇ ਸ਼ਸਤਰ ਵੀ ਦਿੱਤਾ। ਕੱਲਾ ਸ਼ਾਸਤਰ ਗ੍ਰੰਥ ਨਹੀਂ ਦਿੱਤਾ, ਸ਼ਸਤਰ ਵੀ ਦਿੱਤਾ। ਤੇ ਸ਼ਸਤਰ ਦੇ ਨਾਲ ਸਾਧ ਸੰਗਤ ਜੀ, ਅੰਦਰੋਂ ਸੰਤ ਤੇ ਬਾਹਰੋਂ ਸਿਪਾਹੀ। ਮੀਰੀ ਪੀਰੀ ਦਾ ਮਤਲਬ ਹੋਰ ਕੀ ਹੈ? ਮੀਰੀ ਪੀਰੀ ਦਾ ਮਤਲਬ ਨੀਵੀਂ ਬਿਰਤੀ ਨਾਲ ਕੋਈ ਇਹ ਕੱਢ ਦਿੰਦਾ ਹੈ ਕਿ ਵੇਖੋ ਜੀ, ਧਰਮ ਤੇ ਰਾਜਨੀਤੀ ਨੂੰ ਆਪੋ ਵਿੱਚ ਮਿਕਸ ਨਹੀਂ ਕਰਨਾ ਚਾਹੀਦਾ।
ਇਹ ਤਾਂ ਗੱਲ ਹੀ ਕਨਫਿਊਜ਼ਨ ਪੈਦਾ ਕਰਨ ਵਾਲੀ ਹੈ ਨਾ, ਭੁਲੇਖਾ ਪਾਊ ਗੱਲ ਹੈ। ਧਰਮ ਤੇ ਰਾਜਨੀਤੀ ਨੂੰ ਅਖੇ ਮਿਕਸ ਨਹੀਂ ਕਰਨਾ ਚਾਹੀਦਾ। ਸੰਗਤ ਜੀ ਧਿਆਨ ਦਿਓ, ਧਰਮ ਦੇ ਉੱਤੇ ਰਾਜਨੀਤੀ ਹਾਵੀ ਨਾ ਹੋਵੇ, ਰਾਜਨੀਤੀ ਦੇ ਸਿਰ ਤੇ ਧਰਮ ਦਾ ਕੁੰਡਾ ਬਰਕਰਾਰ ਰਵੇ। ਇਹ ਹੈ ਮੀਰੀ ਪੀਰੀ ਦਾ ਸਿਧਾਂਤ। ਜਦੋਂ ਕੋਈ ਨਿੱਜੀ ਮੁਫਾਦਾਂ ਲਈ ਧਰਮ ਨੂੰ ਵਰਤੇਗਾ ਰਾਜਨੀਤੀ ਵਾਸਤੇ, ਉਦੋਂ ਮੀਰੀ ਪੀਰੀ ਦੇ ਸਿਧਾਂਤ ਦੀ ਬੇਅਦਬੀ ਹੋਵੇਗੀ। ਮੀਰੀ ਪੀਰੀ ਦੇ ਸਿਧਾਂਤ ਦਾ ਮਤਲਬ ਹੈ ਕਿ ਰਾਜਨੀਤੀ ਨੂੰ ਸਾਫ਼ ਸੁਥਰਾ ਰੱਖਣ ਲਈ, ਨਿਆਂ ਸਥਾਪਿਤ ਕਰਨ ਲਈ, ਹੱਕ ਤੇ ਸੱਚ ਦੀ ਸਥਾਪਤੀ ਵਾਸਤੇ ਜਦੋਂ ਰਾਜਨੀਤੀ ਦੇ ਸਿਰ ਤੇ ਧਰਮ ਦਾ ਕੁੰਡਾ ਹੋਵੇਗਾ, ਉਹਨੂੰ ਕਹਿੰਦੇ ਨੇ ਮੀਰੀ ਪੀਰੀ ਦਾ ਸਿਧਾਂਤ। ਤੇ ਚੇਤਾ ਰੱਖਣਾ, ਭਗਤੀ ਦੇ ਨਾਲ ਨਾਲ ਸ਼ਕਤੀ ਹੈ, ਕੱਲੀ ਸ਼ਕਤੀ ਨਹੀਂ। ਤੇ ਪੀਰੀ ਦੇ ਨਾਲ ਨਾਲ ਮੀਰੀ ਹੈ, ਕੱਲੀ ਮੀਰੀ ਦਾ ਇੱਥੇ ਕੋਈ ਮੁੱਲ ਨਹੀਂ। ਕੱਲੀ ਮੀਰੀ, ਮੀਰੀ ਦਾ ਅਰਥ ਹੈ ਬਾਦਸ਼ਾਹ। ਵੈਸੇ ਮੀਰ ਸ਼ਬਦ ਬਣਿਆ ਹੈ ਆਮਿਰ ਤੋਂ। ਆਮਿਰ ਦਾ ਅਰਥ ਹੁੰਦਾ ਹੈ ਹਾਕਿਮ, ਹੁਕਮਰਾਨ। ਮੀਰ ਦਾ ਮਤਲਬ ਹੈ ਹੁਕਮਰਾਨ ਤੇ ਪੀਰ ਦਾ ਮਤਲਬ ਹੈ, ਸਾਧ ਸੰਗਤ ਜੀ, ਬਜ਼ੁਰਗ, ਭਗਤੀ ਕਰਨ ਵਾਲਾ ਸਾਧੂ ਸੰਤ ਗੁਰਮੁਖ। ਤੇ ਸਿੱਖਾਂ ਦੇ ਵਿੱਚ ਇਹ ਨਹੀਂ ਹੈ ਕਿ ਇੱਕ ਬੰਦਾ ਮੀਰ ਵੱਖਰਾ ਹੋਵੇ ਤੇ ਪੀਰ ਵੱਖਰਾ ਹੋਵੇ। ਖਾਲਸਾ ਜੀ, ਜਿਹੜਾ ਮੀਰੀ ਦੇ ਤਖਤ ਤੇ ਬੈਠਾ, ਉਹਨੇ ਪੀਰੀ ਵੀ ਨਾਲ ਨਾਲ ਆਪਣੇ ਅੰਦਰ ਧਾਰਨ ਕਰਨੀ ਹੈ, ਤੇ ਜਿਹੜਾ ਪੀਰੀ ਕਮਾਉਂਦਾ ਪਿਆ, ਉਹਨੇ ਮੀਰੀ ਵੀ ਆਪਣੇ ਜੀਵਨ ਵਿੱਚ ਨਾਲ ਲੈ ਕੇ ਚੱਲਣੀ ਹੈ। ਰਾਜਨੀਤੀ।